ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਡਿਪਟੀ ਕਮਿਸ਼ਨਰ ਪਟਿਆਲਾ ਅੱਜ ਮਿਤੀ 9/5/2025 ਨੂੰ ਸਾਰਿਆਂ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਜੀ ਕਿਸੇ ਤਰੀਕੇ ਦੀ ਪੈਨਿਕ ਦੀ ਕੋਈ ਲੋੜ ਨਹੀਂ ਹੈਗੀ। ਅਸੀਂ ਜਦੋਂ ਵੀ ਕੁਝ ਪ੍ਰੀਕਾਸ਼ਨਰੀ ਮੇਜਰਸ ਜਾਂ ਕੁਝ ਵੀ ਆਉਂਦਾ ਹੈਗਾ ਤਾਂ ਅਸੀਂ ਤੁਹਾਡੇ ਨਾਲ ਸਾਂਝਾ ਵੀ ਕਰਦੇ ਹਾਂ। ਤੇ ਇਸ ਦੀ ਲਗਾਤਾਰਤਾ ਵਿੱਚ ਥੋੜੀ ਖਬਰਾਂ ਆ ਰਹੀ ਸੀਗੀ ਕਿ ਰਾਸ਼ਨ ਜਾਂ ਐਸੈਂਸ਼ੀਅਲ ਸਰਵਿਸਿਜ਼ ਦੀ ਘਾਟ, ਇਦਾਂ ਦਾ ਕੁਝ ਨਹੀਂ ਹੈਗਾ। ਸਾਡੇ ਕੋਲ ਇਨਫ ਸਟਾਕ ਹੈਗਾ, ਚਾਹੇ ਉਹ ਪਲਸਸ ਦਾ ਹੋ ਗਿਆ ਜਾਂ ਐਸੈਂਸ਼ੀਅਲ ਫੂਡ ਗ੍ਰੇਨਸ ਦਾ ਹੋ ਗਿਆ, ਆਇਲਸ ਦਾ ਹੋ ਗਿਆ, LPG cylinders, petrol pump ਦਾ, ਤੇ ਹੋਰਡਿੰਗ ਵਾਸਤੇ ਵੀ ਅਸੀਂ ਆਰਡਰ ਕੀਤੇ ਹੈ। ਤਾਂ ਕਿਸੇ ਵੀ ਪੈਨਿਕ ਜਾਂ ਅਫਵਾਹ ਦੇ ਵਿੱਚ ਆ ਕੇ ਆਪਾਂ ਇਹੋ ਜਿਹਾ ਦੀ ਐਕਟੀਵਿਟੀਜ਼ ਵਿੱਚ ਨਾ ਪਈਏ। ਤੇ ਇਸ ਮੈਸੇਜ ਦੇ ਰਾਹੀਂ ਮੈਂ ਇਹੀ ਦੱਸਣਾ ਚਾਹੁੰਦੀ ਹਾਂ ਕਿ ਜੀ ਸਾਡੇ ਕੋਲ ਇਨਫ ਸਟਾਕ ਅਵੇਲੇਬਲ ਹੈਗਾ, ਤਾਂ ਆਪਾਂ ਪੈਨਿਕ ਨਾ ਕਰੀਏ। ਤੇ ਅਸੀਂ ਹੈਲਪਲਾਈਨ ਨੰਬਰ ਵੀ DFSC food supply ਮਹਿਕਮੇ ਦਾ ਵੀ ਦਿੱਤਾ ਹੈਗਾ, ਤੇ ਤੁਹਾਨੂੰ ਕੋਈ ਐਮਰਜੈਂਸੀ ਜਾਂ ਕੋਈ ਦਿੱਕਤ ਆਉਂਦੀ ਹੈ ਤਾਂ ਤੁਸੀਂ ਉਹਨਾਂ ਨਾਲ ਰਾਬਤਾ ਵੀ ਕਰ ਸਕਦੇ ਹੋ।
ਮਾਡਲ ਟਾਊਨ ਤੋਂ ਜੀ, ਰੇਲੂ ਰਾਮ ਸਵੀਟ ਸਮਾਨ ਤੋਂ ਜੀ। ਜੋ ਇਹ ਹਾਲਾਤ ਪੈਦਾ ਹੋਏ ਹੈ ਜੀ, ਇਸ ਦੇ ਅਗੇਂਸਟ ਸਾਡੇ ਕੋਲ ਰਾਸ਼ਨ ਦਾ ਪੂਰਾ ਸਮਾਨ ਹੈ। ਅਸੀਂ ਹਰ ਗਾਹਕ ਨੂੰ ਰਾਸ਼ਨ ਪੂਰਾ ਦੇਵਾਂਗੇ। ਕਿਸੇ ਨੂੰ ਵੀ ਕਿਸੇ ਚੀਜ਼ ਦੀ ਲੋੜ ਹੋਵੇ, ਸਾਡੇ ਕੋਲ ਆਓ ਤੇ ਅਸੀਂ ਉਹਨਾਂ ਨੂੰ ਪੂਰਾ ਸਮਾਨ ਦੇਵਾਂਗੇ।
ਕਰੰਟ ਸਿਚੁਏਸ਼ਨ ਚੱਲ ਰਹੀ ਹੈ, ਉਹਦੇ ਰਿਗਾਰਡਿੰਗ ਕਿਸੇ ਤਰ੍ਹਾਂ ਦੇ ਪੈਨਿਕ ਦੀ ਜ਼ਰੂਰਤ ਨਹੀਂ ਹੈ। ਅਸੀਂ ਇੱਥੇ ਰੇਲੂ ਰਾਮ ਸਟੋਰ ਦੇ ਉੱਤੇ ਖੜੇ ਹਾਂ ਤੇ ਸਾਰਾ ਰਾਸ਼ਨ ਇੱਥੇ ਈਜ਼ੀਲੀ ਅਵੇਲੇਬਲ ਹੈ।
ਜਨਰਲ ਸਟੋਰ, ਰਾਜਪੁਰਾ ਕਲੋਨੀ, ਪਟਿਆਲਾ। ਪਿੱਛੇ ਤੋਂ ਵੀ ਮਾਲ ਪੂਰਾ ਆ ਰਿਹਾ, ਕਿਸੇ ਕਿਸਮ ਦੀ ਕੋਈ ਕਮੀ ਨਹੀਂ। ਉਹੀ ਰੇਟ ਤੇ, ਜੋ ਪੁਰਾਣੇ ਰੇਟਾਂ ਤੇ ਸੀ, ਉਹੀ ਰੇਟ ਤੇ ਹੀ ਸਮਾਨ ਮਿਲ ਰਿਹਾ ਹੈ। ਹਰ ਚੀਜ਼ ਅਵੇਲੇਬਲ ਹੈ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ।
ਸਮਾਨ ਉਹੀ ਪੁਰਾਣੇ ਰੇਟਾਂ 'ਤੇ ਮਿਲ ਰਿਹਾ ਹੈ ਤੇ ਪੂਰੀ ਮਾਤਰਾ ਦੇ ਵਿੱਚ ਮਿਲ ਰਿਹਾ ਹੈ। ਸਮਾਨ ਦੀ ਕਿਸੇ ਤਰ੍ਹਾਂ ਦੀ ਕੋਈ ਸ਼ੋਰਟੇਜ ਹੈ ਨਹੀਂ। ਠੀਕ ਹੈ।
ਮੇਰਾ ਨਾਮ ਮਨੀਸ਼ ਕੁਮਾਰ ਹੈ। ਸਾਡੀ ਫਰਮ ਦਾ ਨਾਮ ਸੂਰਜਭਾਨ ਹੁਕਮ ਗੁੜ ਮੰਡੀ ਪਟਿਆਲੇ ਹੈ। ਅੱਜ ਸਾਡੇ ਕੋਲ ਮਿਤੀ 8/5/25 ਨੂੰ ਫੂਡ ਸਪਲਾਈ ਵਾਲੇ ਪੁੱਛਣ ਆਏ ਤੇ ਕਿ ਤੁਹਾਡੇ ਕੋਲ ਸਮਾਨ ਸਾਡੇ ਕੋਲ ਅਵੇਲੇਬਲ ਹੈਗੇ ਆ। ਜਿਸ ਟਾਈਮ ਵੀ ਸਾਡੇ ਕੋਲ ਮਾਲ ਜੋ ਵੀ ਹੋਏਗਾ, ਅਸੀਂ ਦੇਣ ਕੇ ਜਦ ਮਰਜ਼ੀ ਆਓ, ਸਾਡੇ ਕੋਲ ਲੈ ਸਕਦੇ।
ਮੇਰਾ ਨਾਮ ਜੀ ਸਚਿਨ ਗੁਪਤਾ, ਦਲਦਲੀ ਚੌਂਕ ਦਾ ਨਿਵਾਸੀ ਹਾਂ ਤੇ ਰਾਸ਼ਨ ਦਾ ਸਮਾਨ ਲੈਣ ਆਇਆ ਸੀ ਮੈਂ ਗੁਪਤਾ ਡਿਪਾਰਟਮੈਂਟ ਸਟੋਰ ਤੋਂ। ਇਹਨਾਂ ਕੋਲ ਸਟਾਕ ਪੂਰਾ, ਕਿਸੇ ਚੀਜ਼ ਦੀ ਕਮੀ ਨਹੀਂ ਹੈ। ਵਧੀਆ ਸਮਾਨ ਮਿਲ ਰਿਹਾ ਸਾਰਾ। ਸਾਡੇ 'ਚ ਵੀ ਕੋਈ ਘਬਰਾਹਟ ਦੀ ਨਹੀਂ ਹੈ, ਕਿਉਂ ਸਾਨੂੰ ਪਤਾ ਸਮਾਨ ਉਰੇ ਪੂਰਾ ਮਿਲ ਜਾਣਾ ਸਾਨੂੰ।
ਸਾਡੀ ਫਰਮ ਦਾ ਨਾਮ ਹੈ ਗਣਪਤ ਰਾਏ ਸੁਰਿੰਦਰ ਕੁਮਾਰ, ਲੋਕੇਸ਼ਨ ਹੈ ਗੁੜ ਮੰਡੀ। ਸਾਡੇ ਬਾਕੀ ਮੈਂ ਪਟਿਆਲੇ ਵਾਸੀਆਂ ਨੂੰ ਬੇਨਤੀ ਕਰਨਾ ਚਾਹੂੰਗਾ ਕਿ ਕਿਸੇ ਨੂੰ ਵੀ ਹੋਲਸੇਲ ਦੇ ਵਿੱਚ, ਰਿਟੇਲ ਦੇ ਵਿੱਚ ਆਪਣਾ ਗਿੰਨੀ ਕਾਟਨ ਸੋਇਆ, ਸਨਫਲਾਵਰ, ਖੰਡ, ਬੂਰਾ, ਸ਼ੱਕਰ, ਗੁੜ, ਮਸਟਰਡ ਗਗਨ ਕੰਪਨੀ ਦਾ ਤੇ ਇਸ ਤੋਂ ਇਲਾਵਾ ਗਰਾਊਂਡ ਨਟ, ਕਿਸੇ ਵੀ ਚੀਜ਼ ਦੀ ਲੋੜ ਹੋਵੇ, ਸਾਡੇ ਕੋਲ ਸਟਾਕ ਹੈ ਜਿਹੜਾ ਖੁੱਲ੍ਹਾ ਅਵੇਲੇਬਲ ਹੈ। ਤੁਸੀਂ ਸਾਡੇ ਕੋਲ ਆ ਕੇ ਇੱਥੇ ਲੈ ਸਕਦੇ ਹੋ, ਖਰੀਦ ਸਕਦੇ ਹੋ।
ਮੈਂ ਵਿਜੇ ਗੁਪਤਾ, ਸਾਡੀ ਫਰਮ ਦਾ ਨਾਮ ਹੈ ਓਮ ਮੋਤੀਰਾਮ ਮਹਿੰਦਰ ਕੁਮਾਰ। ਪਟਿਆਲਾ ਗੁੜ ਮੰਡੀ ਵਿਖੇ ਸਾਡੇ ਚੀਨੀ ਦਾ ਹੋਲਸੇਲ ਦਾ ਕੰਮ ਹੈ। ਜੋ ਇਹ ਭਾਰਤ ਪਾਕਿਸਤਾਨ ਦੀ ਕੰਟਰੋਵਰਸੀ ਦੇ ਦੌਰਾਨ ਜੋ ਪੈਨਿਕ ਹੋਏ ਹੋਏ ਲੋਕ, ਉਹ ਹੋਣ ਦੀ ਲੋੜ ਨਹੀਂ ਹੈ। ਸਾਡੇ ਕੋਲ ਪਰਿਆਪਤ ਮਾਤਰਾ ਮਾ ਪੂਰੇ ਬਾਜ਼ਾਰ 'ਚ ਦੇਣ ਲਈ ਪਰਿਆਪਤ ਮਾਤਰਾ ਮਾ ਚੀਨੀ ਹੈ ਤੇ ਪਿੱਛੋਂ ਕੋਈ ਸਪਲਾਈ ਦੀ ਰੋਕ ਨਹੀਂ ਲੱਗੀ ਹੋਈ।
ਸਾਡੀ ਫਰਮ ਦਾ ਨਾਮ ਬਲੈਤੀ ਰਾਮ ਬਚਨ ਲਾਲ ਹੈ, ਜੋ ਕਿ ਸਨੌਰੀ ਗੇਟ ਪਟਿਆਲਾ ਹੈਗੀ। ਤੇ ਸਾਡੇ ਕੋਲ ਦਾਲਾਂ ਦਾ, ਜਿਸ ਦੇ ਵਿੱਚ ਮੂੰਗੀ, ਮਸਰੀ, ਕਾਲੇ ਚਨੇ, ਚਨਾ ਦਾਲ, ਰਾਜਮਾ, ਹਰਹਰ, ਮਟਰ ਦਾਲ, ਮਟਰ, ਹਰ ਇੱਕ ਚੀਜ਼ ਦਾ ਸਫੀਸ਼ੀਐਂਟ ਸਟਾਕ ਹੈਗਾ। ਕਿਸੇ ਵੀ ਜਣੇ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ। ਇਨ ਕੇਸ ਕੋਈ ਵੀ ਕਿਸੇ ਨੂੰ ਕਿਤੇ ਵੀ ਪ੍ਰੋਬਲਮ ਆਉਂਦੀ ਹੈ ਤਾਂ ਅਸੀਂ ਬੈਠੇ ਹਾਂ, ਸਾਡੇ ਕੋਲ ਆਓ, ਸਾਡੇ ਨਾਲ ਸੰਪਰਕ ਕਰੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਡਿੰਪਲ, ਹੈਪੀ ਭਾਰਤ ਗੈਸ ਏਜੰਸੀ ਵਿੱਚੋਂ ਗੱਲ ਕਰ ਰਹੀ ਹਾਂ ਤੇ ਮੈਂ ਕਹਿਣਾ ਚਾਹੁੰਦੀ ਹਾਂ ਕਿ ਅੱਜ ਸਾਡੇ ਆਫਿਸ ਦੇ ਵਿੱਚ 9/5/2025 ਵਿੱਚ ਇੱਕ ਇਨਸਪੈਕਸ਼ਨ ਹੋਈ ਹੈ, ਜਿਸ ਦੇ ਵਿੱਚ ਇਹ ਲੋਕਾਂ ਨੂੰ ਵਿਸ਼ਵਾਸ ਦਿਲਵਾਇਆ ਜਾ ਰਿਹਾ ਹੈ ਕਿ ਸਾਡੇ ਕੋਲ ਗੈਸ ਸਿਲੰਡਰ ਦਾ ਪੂਰਾ ਸਟਾਕ ਹੈ ਅਤੇ ਜੇਕਰ ਕੋਈ ਐਮਰਜੈਂਸੀ ਹੁੰਦੀ ਹੈ ਤਾਂ ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ। ਅਸੀਂ ਲੋਕਾਂ ਨੂੰ ਸਪਲਾਈ ਪੂਰੇ ਟਾਈਮ ਉੱਤੇ ਦੇਵਾਂਗੇ ਤਾਂ ਜੋ ਕਿ ਲੋਕ ਕਿਸੇ ਗੱਲ ਤੋਂ ਪਰੇਸ਼ਾਨ ਨਾ ਹੋਣ। ਧੰਨਵਾਦ।
ਨਮਸਕਾਰ ਜੀ, ਮੈਂ ਪੰਕਜ ਖੋਸਲਾ, ਸੁਰਿੰਦਰਾ ਗੈਸ ਸਰਵਿਸ ਤੋਂ। ਅੱਜ 9/5/2025 ਮਿਤੀ ਨੂੰ ਸਾਡੇ ਕੋਲੇ ਫੂਡ ਸਪਲਾਈ ਦੀ ਟੀਮ LPG ਦਾ ਸਰਵੇ ਕਰਨ ਆਈ ਹੈ। ਮੈਂ ਸਾਰੇ ਲੋਕਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਅਸੀਂ ਬਹੁਤ ਸਾਲਾਂ ਤੋਂ LPG ਇੱਥੇ ਸਰਵੇ, ਮਤਲਬ ਲੋਕਾਂ ਨੂੰ ਸਪਲਾਈ ਕਰ ਰਹੇ ਹਾਂ। ਜੋ ਇਹ ਸਥਿਤੀ ਪੈਨਿਕ ਦੀ ਬਣੀ ਹੋਈ ਹੈ, ਬਿਲਕੁਲ ਘਬਰਾਉਣ ਦੀ ਲੋਕਾਂ ਨੂੰ ਲੋੜ ਨਹੀਂ। ਅਸੀਂ ਪ੍ਰੋਪਰਲੀ ਤਤਪਰ ਹਾਂ।